ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ ਜੀ। ਬਾਈ ਕੋਲ ਟੌਪ ਦੀਆਂ ਤਿੰਨ ਕੱਟੀਆਂ ਸੇਲ ਹੈ ਜੀ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ।
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ।
ਪਹਿਲੀ ਕੱਟੀ ਵੀਰੇ ਇਹ ਹੋਏਗੀ 1.5 ਸਾਲ ਦੀ ਆ ਕੱਟੀ।
ਠੀਕ ਹੈ ਜੀ।
ਬਹੁਤ ਪਲੀ ਪੁਲੀ ਵੀ ਹੈ, ਸੋਹਣੀ ਹੈ।
ਠੀਕ ਹੈ।
ਹਾਂ, ਥਣ ਥਣ ਬੜਾ ਚੰਗਾ ਲੱਗਿਆ, ਚਾਰੇ ਥਣ। ਕਿਆ ਉਹ ਤਾਂ ਡਰਦੀ ਹੈ ਥੋੜਾ, ਕੋਈ ਨਹੀਂ, ਥਣ ਤਾਂ ਆਪਣੀ ਤਸੱਲੀ ਹੋ, ਗਰੰਟੀ ਹੋ ਯਾਰ, ਥਾਣਾ ਥੋੜਾ ਤੱਕ ਕੋਈ ਨਹੀਂ, ਡਰਦੀ ਹੈ ਥੋੜਾ ਜਿਹਾ।
ਠੀਕ ਹੈ ਜੀ। ਤੇ ਦੂਜੀ ਕੱਟੀ ਜੀ?
ਇਹ ਸਵਾ ਕੁ ਸਾਲ ਦੀ ਹੋਈ ਹੈ ਵੀਰੇ ਹਲੇ, ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈ ਕੱਟੀ।
ਠੀਕ ਹੈ। ਤੇ ਤੀਜੀ ਕੱਟੀ?
ਤੀਜੀ ਸਾਲ ਦੀ ਹੈ, 1 ਸਾਲ ਦੀ ਹੋਈ ਹੈ। ਇਹ ਵੀ ਬਹੁਤ ਚੰਗੀ ਜੈਡ ਬਲੈਕ ਆ।
ਠੀਕ ਹੈ ਜੀ। ਲਓ ਜੀ, ਬਾਈ ਨਾਲ ਜ਼ਰੂਰ ਕਨੈਕਟ ਕਰੋ। ਬਾਈ ਕੋਲ ਤਿੰਨ ਕੱਟੀਆਂ ਸੇਲ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.